Good morning friends. ਜਿਨ੍ਹਾਂ ਪੁਰਸ਼ਾਂ ਦਾ ਟੈਸਟੋਸਟੇਰੋਨ ਹਾਰਮੋਨ ਲੋ ਆ, ਇਸ ਹਾਰਮੋਨ ਲੋ ਹੋਣ ਦੇ ਕਾਰਨ ਕੀ ਆ? ਹਾਈਪੋਥੈਲਮਸ ਐਂਡ ਪਿਟਿਊਟਰੀ ਗਲੈਂਡ ਵਿੱਚ ਟਿਊਮਰ ਦਾ ਹੋਣਾ। ਇਸ ਵਿੱਚ ਬੋਡੀ ਤੇ ਕੀ ਕੀ ਇਫੈਕਟ ਪੈਂਦਾ? ਆਵਾਜ਼ 'ਚ ਪਤਲਾਪਣ ਹੁੰਦਾ ਵਾ, ਦਾੜੀ ਮੁੱਛਾਂ ਦੀ ਗਰੋਥ ਬਹੁਤ ਜ਼ਿਆਦਾ ਘੱਟ ਹੁੰਦੀ ਹੈ, ਕਈਆਂ ਦੀ ਦਾੜੀ ਮੁੱਛਾਂ ਦੀ ਗਰੋਥ ਬਿਲਕੁਲ ਨਹੀਂ ਹੁੰਦੀ। ਇਸ ਹਾਰਮੋਨ ਕਾਰਨ ਸੈਕਸ ਹਾਰਮੋਨਸ, ਜਿਸ ਕਾਰਨ ਫੀਲਿੰਗ ਬਹੁਤ ਜ਼ਿਆਦਾ ਘੱਟ ਜਾਂਦੀ ਹੈ। ਸੈਕਸ ਹਾਰਮੋਨਸ ਲੋ ਹੋਣ ਕਾਰਨ 240 ਤੋਂ 950 ਗ੍ਰਾਮ 9 ਨੈਨੋਗ੍ਰਾਮ ਸਹੀ ਹੁੰਦਾ ਵਾ, ਦੋ ਟੈਸਟੋਸਟੇਰੋਨ ਹਾਰਮੋਨ ਹੁੰਦਾ ਵਾ। ਅਗਰ 230 ਆ, ਇਸ ਦਾ ਇਫੈਕਟ ਸਿੱਧਾ ਤੁਹਾਡੇ ਮਸਲ 'ਤੇ ਪਊਗਾ, ਮਸਲ ਦੀ ਗਰੋਥ ਬਿਲਕੁਲ ਨਹੀਂ ਹੋਊਗੀ। ਪੁਰਸ਼ਾਂ ਵਿੱਚ ਮਹਿਲਾਵਾਂ ਵਰਗੇ ਸਿੰਪਟਮ ਆ ਜਾਂਦੇ ਆ। ਇਸ ਹਾਰਮੋਨ ਦੇ ਕਾਰਨ ਹੀ ਆਸਟੀਓਪੋਰੋਸਿਸ ਪੁਰਸ਼ਾਂ ਵਿੱਚ ਸਭ ਤੋਂ ਜ਼ਿਆਦਾ ਬਣਦਾ, ਜੋ ਕਿ ਹੱਡੀਆਂ ਨੂੰ ਮਜ਼ਬੂਤ ਮਜ਼ਬੂਤ ਕਰਦਾ ਵਾ। ਇਹ ਹਾਰਮੋਨ ਸਭ ਤੋਂ ਜ਼ਿਆਦਾ ਵੱਧ ਪੁਰਸ਼ਾਂ ਵਿੱਚ ਸਕਰੀਟ ਹੁੰਦਾ ਵਾ ਟੈਸਟਿਸ 'ਤੇ, ਮਹਿਲਾਵਾਂ 'ਚ ਸਕਰੀਟ ਹੁੰਦਾ ਓਵਰੀ 'ਤੇ। ਦਾੜੀ ਮੁੱਛਾਂ, ਟੈਸਟੋਸਟੇਰੋਨ, ਟੈਸਟਿਸ, ਪ੍ਰੋਸਟੇਟ, ਸਪਰਮ ਨੂੰ ਬਾਹਰ ਕੱਢਣ ਦਾ ਕੰਮ ਟੈਸਟੋਸਟੇਰੋਨ ਹਾਰਮੋਨ ਜੀ ਕਰਦਾ ਵਾ। ਅਗਰ ਤੁਹਾਡਾ ਟੈਸਟੋਸਟੇਰੋਨ ਹਾਰਮੋਨ ਬਹੁਤ ਜ਼ਿਆਦਾ ਘੱਟ ਆ, ਸੈਕਸ ਦਾ ਇਸ 'ਤੇ ਬਹੁਤ ਜ਼ਿਆਦਾ ਇਫੈਕਟ ਪਊਗਾ, ਦਾੜੀ ਮੁੱਛ ਦੀ ਗਰੋਥ ਘੱਟ ਜੂਗੀ, ਆਵਾਜ਼ ਬਹੁਤ ਜ਼ਿਆਦਾ ਪਤਲੀ ਹੋਊਗੀ ਤੁਹਾਡੀ। ਇਸ ਦੀਆਂ ਹੁਣ ਤਿੰਨ ਹੋਮੋਪੈਥਿਕ ਦਵਾਈਆਂ। ਪਹਿਲੀ ਹੈਗੀ ਆ ਅਸ਼ਵਗੰਧਾ ਮਦਰ ਟਿੰਕਚਰ, 10 ਡ੍ਰੌਪਸ ਸੁਬਾਹ, 10 ਡ੍ਰੌਪਸ ਸ਼ਾਮ ਨੂੰ, 10 ਡ੍ਰੌਪਸ ਦੁਪਹਿਰੇ। ਕਾਲਡੀਅਮ 30 ਪਾਵਰ, 2 ਡ੍ਰੌਪਸ ਸੁਬਾਹ, 2 ਡ੍ਰੌਪਸ ਸ਼ਾਮ ਨੂੰ। ਇਹ ਟੈਸਟਿਸ ਸਿਕਿਉਰਿਟੀ 3X, ਦੋ ਟੈਬਲੇਟ ਸੁਬਾਹ, ਦੋ ਟੈਬਲੇਟ ਸ਼ਾਮ ਨੂੰ, ਲਗਾਤਾਰ 2-3 ਮਹੀਨੇ ਖਾਓ। ਤੁਹਾਡਾ ਟੈਸਟੋਸਟੇਰੋਨ ਹਾਰਮੋਨ ਬਹੁਤ ਜ਼ਿਆਦਾ ਬੂਸਟ ਹੋਊਗਾ, ਮਸਲ ਬੂਸਟ ਹੋਣਗੇ, ਸੈਕਸ ਪਾਵਰ ਵਧੂਗੀ, ਦਾੜੀ ਮੁੱਛ ਦੀ ਗਰੋਥ ਵਧੂਗੀ। ਅਗਰ ਜਾਣਕਾਰੀ ਵਧੀਆ ਲੱਗੀ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਧੰਨਵਾਦ।